ਸੁਜਾਨਪੁਰ ਸ਼ਹਿਰ ਦੇ ਵਿੱਚ ਵੀ ਜਿਹੜੇ ਲੋਕਾਂ ਦੇ ਉੱਪਰ ਪ੍ਰਭਾਵ ਜਿਹੜਾ ਹੜ੍ਹਾਂ ਦਾ ਪਿਆ ਤੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਬਜ਼ੀਆਂ ਦੇ ਭਾਅ ਹੈ, ਉਹ ਵੀ ਕਾਫੀ ਵੱਧ ਚੁੱਕੇ ਆ, ਜਿਸ ਕਰਕੇ ਲੋਕ ਜਿਹੜੇ ਨੇ ਉਹ ਸਬਜ਼ੀ ਨਹੀਂ ਖਰੀਦ ਰਹੇ।
ਜਿਹੜੇ ਹਾਲਾਤ ਇਸ ਵਾਰੀ ਬਣ ਗਏ ਆ, ਇਹ ਤੇ ਜ਼ਿਆਦਾ ਹੀ ਖਰਾਬ ਬਣ ਗਏ ਆ। ਸਬਜ਼ੀ ਤੇ ਮਹਿੰਗੀ ਹੋਣੀ ਹੈ, ਬਰਸਾਤ ਕਰਕੇ ਹਿਮਾਚਲ ਦਾ ਸਾਰਾ ਕੰਮ ਬੰਦ ਪਿਆ।
ਹਿਮਾਚਲ ਤੋਂ ਸਬਜ਼ੀ ਨਹੀਂ ਆ ਰਹੀ, ਜਿਹਦੇ ਕਾਰਨ ਕਿ ਜਿਹੜੇ ਇਹਨਾਂ ਦੇ ਰੇਟਸ ਹੈ, ਉਹ ਬਹੁਤ ਜ਼ਿਆਦਾ ਡਬਲ ਤੋਂ ਵੀ ਉੱਪਰ ਜਾ ਰਹੇ ਹੈ।
ਜਦੋਂ ਜਦੋਂ ਵੀ ਬਰਸਾਤਾਂ ਹੁੰਦੀਆਂ ਨੇ, ਇਹ ਸਬਜ਼ੀਆਂ ਮਹਿੰਗੀਆਂ ਹੁੰਦੀਆਂ ਨੇ।
ਬੀਤੇ ਦਿਨੋਂ ਆਏ ਕੁਦਰਤੀ ਪ੍ਰਕੋਪ ਨੇ ਜਿੱਥੇ ਹਿਮਾਚਲ, ਪੰਜਾਬ ਤੇ J&K ਦੇ ਲੋਕਾਂ ਨੂੰ ਕਾਫੀ ਜ਼ਿਆਦਾ ਪ੍ਰਭਾਵਿਤ ਕੀਤਾ। ਕਈ ਲੋਕਾਂ ਦੇ ਘਰ ਰੁੜ੍ਹ ਗਏ, ਕਈ ਲੋਕਾਂ ਦੇ ਪਸ਼ੂ ਮਰ ਗਏ, ਕਈ ਲੋਕਾਂ ਦੀ ਜਾਨ ਜਿਹੜੀ ਚਲੀ ਗਈ। ਔਰ ਜੇ ਆਪਾਂ ਗੱਲ ਕਰੀਏ ਸੁਜਾਨਪੁਰ ਦੀ, ਇਸ ਵੇਲੇ ਆਪਾਂ ਸੁਜਾਨਪੁਰ ਦੀ ਸਬਜ਼ੀ ਮੰਡੀ ਦੇ ਵਿੱਚ ਮੌਜੂਦ ਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਟਾਵਾਂ ਟਾਵਾਂ ਗਾਹਕ ਹੀ ਜਿਹੜਾ ਉਹ ਬਾਹਰ ਨਿਕਲ ਰਿਹਾ। ਵਜ੍ਹਾ ਇਹ ਹੈ ਕਿ ਜਿਹੜੀ ਸਬਜ਼ੀ ਹੈਗੀ ਆ, ਉਹ ਤੇ ਇੱਕ ਮਹਿੰਗੀ ਹੈਗੀ, ਦੂਸਰੇ ਪਾਸੇ ਜਿਹੜੇ ਪਿੰਡਾਂ ਦੇ ਲੋਕ ਸ਼ਹਿਰ ਦੇ ਵਿੱਚ ਸ਼ੋਪਿੰਗ ਕਰਨ ਲਈ ਆਉਂਦੇ ਸੀਗੇ, ਖਰੀਦਦਾਰੀ ਕਰਨ ਆਉਂਦੇ ਸੀਗੇ, ਉਹ ਲੋਕ ਨਹੀਂ ਆ ਰਹੇ, ਜਿਸ ਦੇ ਚਲਦਿਆਂ ਸੁਜਾਨਪੁਰ ਸ਼ਹਿਰ ਦੇ ਵਿੱਚ ਵੀ ਜਿਹੜੇ ਲੋਕਾਂ ਦੇ ਉੱਪਰ ਪ੍ਰਭਾਵ ਜਿਹੜਾ ਹੜ੍ਹਾਂ ਦਾ ਪਿਆ ਤੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਪਾਂ ਸਥਾਨਕ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਜਿਹੜੇ ਛੋਟੇ ਦੁਕਾਨਦਾਰ ਹੈ, ਉਹਨਾਂ ਦਾ ਵੀ ਖਿਆਲ ਰੱਖਣਾ ਚਾਹੀਦਾ, ਉਹਨਾਂ ਨੂੰ ਵੀ ਕੁਝ ਰਿਆਇਤ ਦੇਣੀ ਚਾਹੀਦੀ ਹੈ, ਕਿਉਂਕਿ ਕਾਫੀ ਦਿਨਾਂ ਤੋਂ ਜਿਹੜੇ ਲੋਕ ਆਪਣੇ ਘਰਾਂ ਵਿੱਚ ਫਸੇ ਹੋਏ ਨੇ, ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ, ਉਹ ਲੋਕ ਜਿਹੜੇ ਸ਼ਹਿਰ 'ਚ ਨਹੀਂ ਆ ਰਹੇ, ਜਿਸ ਕਰਕੇ ਦੁਕਾਨਦਾਰੀ ਜਿਹੜੀ ਠੱਪ ਪਈ ਹੈ। ਲਗਭਗ 1 ਸਾਲ, ਦੁਕਾਨਦਾਰ ਕਹਿ ਰਹੇ ਨੇ ਕਿ ਉਹਨਾਂ ਦਾ 1 ਸਾਲ ਲੱਗ ਜਾਏਗਾ ਮੰਦੀ ਜਿਹੜੀ ਆ ਉਹ ਬਰਾਬਰ ਵਾਪਿਸ ਠੀਕ ਹੋਣ ਨੂੰ। ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਹੈ ਔਰ ਜਿਹੜੀ ਸਬਜ਼ੀਆਂ ਦੇ ਭਾਅ ਹੈ, ਉਹ ਵੀ ਕਾਫੀ ਵੱਧ ਚੁੱਕੇ ਹੈ, ਜਿਸ ਕਰਕੇ ਲੋਕ ਜਿਹੜੇ ਨੇ ਉਹ ਸਬਜ਼ੀ ਨਹੀਂ ਖਰੀਦ ਰਹੇ। ਇਸ ਵੇਲੇ ਜਿਹੜੇ ਆਮ ਲੋਕਾਂ ਦੇ ਥਾਲੀ ਦੇ ਵਿੱਚੋਂ ਸਬਜ਼ੀ ਗਾਇਬ ਹੁੰਦੀ ਨਜ਼ਰ ਆ ਰਹੀ ਹੈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਦੁਕਾਨਦਾਰਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ ਇਸ ਪਰੇਸ਼ਾਨੀ ਦੇ ਬਾਰੇ। ਹਾਂਜੀ ਭਾਈ, ਲਗਾਤਾਰ ਜਿਹੜੀ ਆ ਸਬਜ਼ੀ ਮਹਿੰਗੀ ਹੁੰਦੀ ਜਾ ਰਹੀ ਹੈ, ਦੁਕਾਨਦਾਰ ਜਿਹੜੇ ਆ ਉਹ ਕਿਹਨਾਂ ਹਾਲਾਤਾਂ ਵਿੱਚ ਗੁਜ਼ਰ ਰਹੇ ਨੇ ਇਸ ਟਾਈਮ?
ਦੁਕਾਨਦਾਰਾਂ ਦੇ ਹਾਲਾਤ ਤੁਸੀਂ ਪੁੱਛੋ ਹੀ ਨਾ ਭਾਜੀ। ਇਸ ਵਾਰੀ ਜਿਹੜੇ ਹਾਲਾਤ ਇਸ ਵਾਰੀ ਬਣ ਗਏ ਆ, ਇਹ ਤੇ ਜ਼ਿਆਦਾ ਹੀ ਖਰਾਬ ਬਣ ਗਏ ਆ। ਸਬਜ਼ੀ ਤੇ ਮਹਿੰਗੀ ਹੋਣੀ ਹੈ, ਬਰਸਾਤ ਕਰਕੇ ਹਿਮਾਚਲ ਦਾ ਸਾਰਾ ਕੰਮ ਬੰਦ ਪਿਆ, ਜਦੋਂ ਸਾਨੂੰ ਸਬਜ਼ੀ ਆ ਰਹੀ ਹੈ, ਇਸ ਕਰਕੇ ਸਬਜ਼ੀ ਜ਼ਿਆਦਾ ਮਹਿੰਗੀ ਹੋ ਗਈ ਹੈ। ਉਲਟਾ ਜਿਹੜੀ ਇਹ ਬਰਸਾਤ ਹੋਈ ਹੈ, ਸਾਰੇ ਪਿੰਡਾਂ 'ਚ ਤੁਹਾਨੂੰ ਪਤਾ ਪਾਣੀ ਤੇ ਪਾਣੀ ਆਇਆ, ਪਿੰਡਾਂ ਦਾ ਗਾਹਕ ਬਾਜ਼ਾਰਾਂ 'ਚ ਕਿਤੇ ਆਇਆ ਨਹੀਂ ਕਰਦਾ, ਜਿਹਨਾਂ ਮੇਰੇ ਖਿਆਲ ਦੁਕਾਨਦਾਰਾਂ ਨੂੰ ਬਹੁਤ ਹੀ ਜ਼ਿਆਦਾ ਮਾਰ ਪਈ ਹੈ ਇਸ ਵਾਰ। ਤੇ ਇਹ ਜਿਹੜੇ ਹਾਲਾਤ ਬਣੇ ਆ, ਤੇ ਟਾਈਮ ਲੱਗਣਾ ਸਾਲ ਤੋਂ ਵੱਧ ਮੇਰੇ ਖਿਆਲ ਨਾਲ ਦੁਕਾਨਦਾਰਾਂ ਨੂੰ ਆਪਣੇ ਪੈਰਾਂ ਤੇ ਆਂਦੇ ਲੱਗ ਜਾਣਾ। ਤੇ ਅਸੀਂ ਚਾਹੁੰਦੇ ਕਿ ਸਰਕਾਰ ਸਭ ਬਾਰੇ ਸੋਚ ਰਹੀ ਹੈ, ਪਿੰਡਾਂ ਵਿੱਚ ਜਾ ਰਹੀ ਹੈ, ਤੇ ਕੁਛ ਜਿਹੜੇ ਤੇ ਹਾਈ ਫਾਈ ਦੁਕਾਨਦਾਰ ਆਈ ਹੁੰਦੇ ਆ, ਉਹ ਤਾਂ ਕੁਛ ਨਹੀਂ ਕਹਿੰਦੇ, ਜਿਹੜੇ ਨੋਰਮਲ ਸਾਡੇ ਵਰਗੇ ਦੁਕਾਨਦਾਰ ਆ, ਉਹਦੇ ਵੱਲ ਵੀ ਧਿਆਨ ਦੇਣ, ਹੋ ਸਕੇ ਤੇ ਕੋਈ ਦੁਕਾਨਦਾਰਾਂ ਨੂੰ ਵੀ ਕੋਈ ਸਹਿਯੋਗ ਮਿਲੇ ਸਰਕਾਰ ਵੱਲੋਂ।
ਦਾਮ ਵੱਧ ਗਏ ਕਿ?
ਦੇਖੋ ਜੀ, ਲਗਾਤਾਰ ਤੇ ਨਹੀਂ ਸਬਜ਼ੀਆਂ ਦੇ ਦਾਮ ਵੱਧ ਗਏ। ਸਬਜ਼ੀਆਂ ਦੇ ਦਾਮ ਇਸ ਕਰਕੇ ਵੱਧ ਗਏ, ਤੁਸੀਂ ਪ੍ਰਲੈ ਦੇਖੀ ਹੈ ਹੁਣੇ ਪਿਛਲੇ ਕੁਛ 10-15 ਦਿਨ ਪਹਿਲੇ ਹੀ ਜਿਹੜੀ ਪ੍ਰਲੈ ਹੋਈ ਹੈ ਕਿ ਹਿਮਾਚਲ 'ਚ ਕਿੰਨਾ ਕੁ ਨੁਕਸਾਨ ਹੋ ਗਿਆ ਲੋਕਾਂ ਦਾ, ਕਿੱਦਾਂ ਮਤਲਬ ਕਿ ਬਾੜ੍ਹ ਆ ਗਈ। ਤੁਸੀਂ ਦੇਖਿਆ ਕਿ ਕਦੀ ਸੁਜਾਨਪੁਰ 'ਚ ਬਾੜ੍ਹ ਨਹੀਂ ਆਈ, ਦਰਿਆ 'ਚ ਪਾਣੀ ਨਾ ਛੱਡਣ ਦੇ ਕਾਰਨ ਜਿਹੜੀ ਬਾੜ੍ਹ ਆਈ ਹੈ ਇੱਧਰ ਸਬਜ਼ੀ ਮੰਡੀ, ਉਸ ਟਾਈਮ ਤੇ ਸਬਜ਼ੀ ਹੀ ਨਹੀਂ ਆ ਰਹੀ, ਕਿਉਂਕਿ ਸਬਜ਼ੀ ਮੋਸਟਲੀ ਜਿਹੜੀ ਪੰਜਾਬ ਦੀ ਉਹ ਤੇ ਸਸਤੀ ਹੈ ਹੀ, ਹਿਮਾਚਲ ਤੋਂ ਸਬਜ਼ੀ ਨਹੀਂ ਆ ਰਹੀ, ਜਿਹਦੇ ਕਾਰਨ ਕਿ ਜਿਹੜੇ ਇਹਨਾਂ ਦੇ ਰੇਟਸ ਹੈ ਉਹ ਬਹੁਤ ਜ਼ਿਆਦਾ ਡਬਲ ਤੋਂ ਵੀ ਉੱਪਰ ਜਾ ਰਹੇ ਆ। ਇਹਦੇ 'ਚ ਕਿਸੇ ਦਾ ਨੁਕਸਾਨ ਹੈ ਤੇ ਕਿਸੇ ਦਾ ਫਾਇਦਾ ਹੈ। ਫਾਇਦਾ ਜਿਹੜਾ ਆ ਉਹ ਆੜ੍ਹਤੀਏ ਦਾ ਫਾਇਦਾ ਆ, ਇਸ ਲਈ ਉਹ ਨਜਾਇਜ਼ ਫਾਇਦਾ ਲੈ ਰਹੇ ਆ ਮੇਰੇ ਹਿਸਾਬ ਨਾਲ, ਕਿਉਂਕਿ ਸਬਜ਼ੀ ਜਿਹੜੀ ਇੰਨੀ ਜ਼ਿਆਦਾ ਮਹਿੰਗੀ ਨਹੀਂ ਹੋਣੀ ਚਾਹੀਦੀ ਜਿੰਨੀ ਕਿ ਕਰਤੀ ਹੈ। ਦੇਖੋ, ਤੁਸੀਂ ਦੇਖ ਰਹੇ ਹੋ 10-15 ਦਿਨ ਤੋਂ ਸਿਸਟਮ ਸਾਰਾ ਆਪਣੇ ਸਟੈਂਡ ਹੋ ਰਿਹਾ, ਦੁਬਾਰਾ ਤੋਂ ਠੀਕ ਹੋ ਰਿਹਾ, ਬਟ ਤੁਸੀਂ ਇਸ ਚੀਜ਼ ਨੂੰ ਦੇਖੋ ਕਿ ਸਬਜ਼ੀ ਮਹਿੰਗੀ ਕਿਉਂ ਹੋ ਰਹੀ ਹੈ, ਕਿਉਂਕਿ ਪੰਜਾਬ ਦੀ ਜਿਹੜੀ ਸਬਜ਼ੀ ਹੈ, ਪੰਜਾਬ 'ਚ ਤੇ ਬਾਕੀ ਬੜਾ ਪ੍ਰਲੈ, ਤੁਸੀਂ ਉੱਪਰ ਜਾਓ, ਇੱਧਰ ਅੰਮ੍ਰਿਤਸਰ ਤੋਂ ਅੱਗੇ ਜਾਓ ਤੇ ਕਿੰਨਾ ਕੁ ਬੁਰਾ ਹਾਲ ਹੈ। ਪੰਜਾਬ ਤੇ ਬਿਲਕੁਲ ਹੀ ਖਤਮ ਹੀ ਹੋ ਚੁੱਕੇ ਦਾ ਮੋਸਟਲੀ ਅੱਧੇ ਨਾਲੋਂ ਜ਼ਿਆਦਾ। ਹਿਮਾਚਲ 'ਚੋਂ ਜਿਹੜੀ ਸਬਜ਼ੀ ਆਉਂਦੀ ਆ ਉਹ ਨਹੀਂ ਆ ਰਹੀ ਹੈ, ਕਿਉਂਕਿ ਉਹਦੇ ਕਾਰਨ ਹੀ ਮਹਿੰਗੀ ਹੋਈ ਹੈ ਸਬਜ਼ੀ। ਅਗਰ ਹਿਮਾਚਲ ਤੋਂ ਪ੍ਰੋਪਰ ਆਏਗੀ ਤਾਂ ਹੀ ਸਸਤੀ ਹੋਣੀ ਹੈ। ਹਲੇ ਕੁਛ ਲੱਗ ਨਹੀਂ ਰਿਹਾ ਕਿ ਕੋਈ 10, 15, 20 ਦਿਨ ਜਾਂ ਮਹੀਨਾ ਇੱਕ ਸਬਜ਼ੀ ਸਸਤੀ ਹੋਏਗੀ। ਇਹਨਾਂ ਹਲੇ ਹੋਰ ਵੀ ਤੇਜ਼ੀ ਤੇਜ਼ੀ ਦੱਸਣੀ ਹੈ। ਗਰੀਬ ਬੰਦਾ ਜਿਹੜਾ ਆ ਉਹ ਅੱਗੇ ਹੀ ਮਰ ਚੁੱਕਿਆ ਇਸ ਬਾੜ ਦੇ ਵਿੱਚ, ਪਰ ਉਹਨੂੰ ਸਬਜ਼ੀ ਛੱਡ ਕੇ ਉਹਨੂੰ ਤਾਂ ਇੱਕ ਦਾਲ ਵੀ ਨਹੀਂ ਮਿਲ ਰਹੀ।
ਮੌਜੂਦਾ ਮੰਡੀ ਦੇ ਕੀ ਹਾਲਾਤ?
ਮੌਜੂਦਾ ਮੰਡੀ ਦੇ ਹਾਲ ਤੁਸੀਂ ਦੇਖ ਲਓ, ਪ੍ਰੋਪਰ ਸਬਜ਼ੀਆਂ ਨਹੀਂ ਆ ਰਹੀਆਂ। ਕਿਉਂ ਨਹੀਂ ਆ ਰਹੀਆਂ? ਅਗਰ ਜਦੋਂ ਪ੍ਰੋਪਰ ਸਬਜ਼ੀ ਆਉਂਦੀ ਸੀ ਤੇ ਸਸਤੀ ਹੁੰਦੀ। ਸਬਜ਼ੀ ਦੀ ਮਹਿੰਗਾਈ ਦੇ ਕਾਰਨ ਇਹ ਜਿਹੜੇ ਦਿਹਾੜੀਦਾਰ ਬੰਦੇ ਆ, ਇਹ ਸਬਜ਼ੀ ਅਫੋਰਡ ਨਹੀਂ ਕਰ ਰਹੇ, ਨਹੀਂ ਲਿਆ ਰਹੇ, ਕਿਉਂਕਿ ਸਬਜ਼ੀ ਬਹੁਤ ਜ਼ਿਆਦਾ ਮਹਿੰਗੀ ਹੋ ਚੁੱਕੀ ਹੈ।
ਤੇ ਬਾਕੀ ਦੁਕਾਨਦਾਰਾਂ ਦੀ ਗੱਲ ਕਰੀਏ ਤੇ ਗਾਹਕ ਨਿਕਲ ਰਿਹਾ ਬਾਹਰ ਜਾਂ ਕਿੱਦਾਂ?
ਸਰ, ਗਾਹਕ ਪਹਿਲੇ ਵੀ ਨਹੀਂ ਨਿਕਲ ਰਿਹਾ, ਪਰ ਜਿਹੜਾ ਕਿ ਇਹ ਬਾੜ ਆਈ ਹੈ ਨਾ, ਉਹਦੇ ਕਾਰਨ ਲੋਕੀ ਇਸ ਲਈ ਘਰੋਂ ਬੇਘਰ ਹੋ ਚੁੱਕੇ ਆ। ਉਹਨਾਂ ਕੋਲ ਆਪਣੇ ਰੋਟੀ ਖਾਣ ਨੂੰ ਪੈਸੇ ਨਹੀਂ ਹੈ ਔਰ ਸਮਾਨ ਲੈਣ ਨੂੰ ਕੀ ਹੋਏਗਾ? ਮੰਦੀ ਜਿਹੜੀ ਆ ਉਹ ਬਹੁਤ ਜ਼ਿਆਦਾ ਮਾਰਕੀਟ 'ਚ, ਤੇ ਮੰਦੀ ਮੈਨੂੰ ਨਹੀਂ ਲੱਗ ਰਿਹਾ ਕਿ ਸਾਲ ਦੋ ਸਾਲ ਠੀਕ ਹੋਏਗੀ।
ਬਰਸਾਤਾਂ ਦੇ ਕਾਰਨ ਜਿਹੜੀ ਸਬਜ਼ੀਆਂ ਕਾਫੀ ਮਹਿੰਗੀਆਂ ਹੋ ਗਈਆਂ, ਕੀ ਅਸਰ ਪੈ ਰਿਹਾ ਇਹਦੇ ਨਾਲ?
ਸਰ, ਗੱਲ ਇਦਾਂ ਹੈ ਵੀ ਜਦੋਂ ਜਦੋਂ ਵੀ ਬਰਸਾਤਾਂ ਹੁੰਦੀਆਂ ਨੇ, ਇਹ ਸਬਜ਼ੀਆਂ ਮਹਿੰਗੀਆਂ ਹੁੰਦੀਆਂ ਨੇ, ਕਿਉਂਕਿ ਇਹ ਜਿਹੜੀ ਗਰਮੀ ਦੀਆਂ ਸਬਜ਼ੀਆਂ ਜਿੰਨੀਆਂ ਆਉਂਦੀਆਂ ਨਾ, ਇਹ ਹਿਮਾਚਲ ਚੋਂ ਆਉਂਦੀਆਂ ਨੇ। ਹਿਮਾਚਲ ਇਸ ਵਾਰੀ ਬਹੁਤ ਹੀ ਤਰਾਸਦੀ ਹੋਈ ਆ, ਬਹੁਤ ਹੀ ਪ੍ਰਲੈ ਹੋਈ ਆ, ਤੇ ਉੱਥੋਂ ਹੀ ਜਿਹੜੀ ਸਬਜ਼ੀ ਆਣੀ ਬਿਲਕੁਲ ਬੰਦ ਹੋ ਚੁੱਕੀ ਦੀ ਆ। ਇਸ ਕਰਕੇ ਜਿਹੜੀ ਥੋੜੀ ਥੋੜੀ ਸਬਜ਼ੀ ਆ ਰਹੀ ਆ, ਕਿਉਂਕਿ ਇੱਥੇ ਜਿਹੜੇ ਉਪਭੋਗਤਾ ਆ, ਜਿਹੜੇ ਸਬਜ਼ੀ ਖਾਣ ਵਾਲੇ ਬਹੁਤ ਜ਼ਿਆਦਾ ਆ। ਭਾਰਤ ਦੀ, ਪੰਜਾਬ ਦੀ ਜਿਹੜੀ ਹੈ ਪਾਪੂਲੇਸ਼ਨ, ਜਨਸੰਖਿਆ ਬਹੁਤ ਜ਼ਿਆਦਾ ਹੈ, ਇਸ ਕਰਕੇ ਸਬਜ਼ੀ ਥੋੜੀ ਆਉਂਦੀ ਹੈ ਤੇ ਜਿਹੜੇ ਪਠਾਨਕੋਟ ਸਬਜ਼ੀ ਮੰਡੀ ਵਾਲੇ ਆ, ਉਹ ਉਹਦਾ ਨਜਾਇਜ਼ ਫਾਇਦਾ ਉਠਾਉਂਦੇ ਆ, ਕਿਉਂਕਿ ਉੱਥੇ ਆੜ੍ਹਤੀ ਦਾ ਕੰਮ ਹੈ। ਅਗਰ ਇੱਕ ਟਰੱਕ ਆਂਦਾ ਹੈ ਤੇ ਸਬਜ਼ੀ ਮਹਿੰਗੀ ਹੋ ਜਾਂਦੀ ਹੈ, ਪੰਜ ਸੱਤ ਟਰੱਕ ਆਂਦੇ ਆ, ਸਬਜ਼ੀ ਸਸਤੀ ਹੋ ਜਾਂਦੀ ਹੈ। ਇਸ ਕਰਕੇ ਇਹ ਸਬਜ਼ੀ ਹਰ ਵਾਰੀ ਮਹਿੰਗੀ ਹੁੰਦੀ ਹੈ ਜਦੋਂ ਵੀ ਬਰਸਾਤਾਂ ਆਉਂਦੀਆਂ ਨੇ। ਇਹ ਤਾਂ ਸਾਡੇ ਲੋਕਾਂ ਦੀ ਖੁਸ਼ਕਿਸਮਤੀ ਹੈ ਵੀ ਉਹ ਸਬਜ਼ੀਆਂ, ਹਰ ਸਬਜ਼ੀਆਂ ਮਿਲਦੀਆਂ। ਤੇ ਅੱਜ ਤੋਂ 20, 25, 30 ਸਾਲ ਲੋਕੀ ਪਿਆਜ਼, ਗੰਢੇ, ਆਲੂ, ਬਤਾਊਂ ਇਹੋ ਖਾਂਦੇ ਹੁੰਦੇ ਸੀ। ਇਸ ਕਰਕੇ ਇਹ ਸਬਜ਼ੀਆਂ ਮਹਿੰਗੀਆਂ ਹੀ ਹੁੰਦੀਆਂ ਨਾ। ਇਹ ਜਿਹੜੀਆਂ ਸਬਜ਼ੀਆਂ ਜਿਹੜੀਆਂ ਹੁੰਦੀਆਂ ਨਾ, ਇਹ ਫਸਲ ਤੇ ਡਿਪੈਂਡ ਹੁੰਦੀਆਂ ਨੇ। ਫਸਲ ਜ਼ਿਆਦਾ ਹੋ ਗਈ ਤੇ ਸਬਜ਼ੀਆਂ ਸਸਤੀਆਂ ਹੋ ਗਈਆਂ, ਫਸਲ ਘਟ ਗਈ ਤੇ ਸਬਜ਼ੀਆਂ ਮਹਿੰਗੀਆਂ ਹੋ ਗਈਆਂ।
ਮੌਜੂਦਾ ਹਾਲਾਤ ਕੀ ਨੇ ਬਾਜ਼ਾਰ ਦੇ?
ਮੌਜੂਦਾ ਹਾਲਾਤ ਬਾਜ਼ਾਰ 'ਚ ਸਵਾਏ ਸਬਜ਼ੀ ਵਾਲਿਆਂ ਤੋਂ ਕੋਈ ਕੰਮ ਨਹੀਂ ਹੈ, ਕਿਉਂਕਿ ਲੋਕਾਂ ਨੇ ਬਾਕੀ ਸਮਾਨ ਜਿਹੜੇ ਖਰੀਦਣੇ ਬਿਲਕੁਲ ਬੰਦ ਕਰ ਦਿੱਤੇ ਆ, ਕਿਉਂਕਿ ਲੋਕਾਂ ਦੇ ਦਿਮਾਗ 'ਚ ਆ ਵੀ ਪਤਾ ਨਹੀਂ ਮੁੜ ਕੇ ਕਿੱਦਾਂ ਪਾਣੀ ਆ ਜਾਣਾ, ਕੀ ਹੋ ਜਾਣਾ, ਕੀ ਨਹੀਂ ਹੋ ਜਾਣਾ। ਬਾਕੀ ਮਨਿਆਰੀ ਵਾਲੇ, ਬਜਾਜੀ ਵਾਲੇ ਸਾਰੇ ਵਿਹਲੇ ਫਿਰੇ ਨੇ। ਇਸ ਲਈ ਸਿਰਫ ਸਬਜ਼ੀ ਦੇ ਰਸ਼ ਹੈ, ਬਰਗਰ ਨਿਊਡਲ ਦਾ ਰਸ਼ ਹੈ, ਜਿਹੜੀ 10-10, 20-20, 25-25 ਸੌ, 50 ਸੌ ਉਹਦੇ ਰਸ਼ ਹੈ। ਬਾਕੀ ਸਮਾਨ ਬਿਲਕੁਲ ਮਾਰਕੀਟ ਬਿਲਕੁਲ ਮੰਦੀ ਮਾਰਕੀਟ ਹੈ। ਕੋਈ ਵੀ ਸਰਕਾਰ ਦੁਕਾਨਦਾਰਾਂ ਬਾਰੇ ਕੁਛ ਨਹੀਂ ਸੋਚ ਰਹੀ। ਇਸ ਕਰਕੇ ਸਾਡੀ ਸਰਕਾਰਾਂ ਅੱਗੇ ਬੇਨਤੀ ਹੈ, ਜੋ ਜਿਹੜਾ ਤੇ ਫਲੱਡ ਆਇਆ ਨਾ, ਬਹੁਤ ਹੀ ਬੁਰਾ ਹੋਇਆ, ਬਹੁਤ ਹੀ ਲੋਕਾਂ ਨਾਲ ਬੇਇਨਸਾਫੀ ਹੋਈ ਹੈ ਪ੍ਰਭੂ ਰੱਬ ਵੱਲੋਂ। ਮਗਰ ਜਿਨ੍ਹਾਂ ਦੇ ਫਲੱਡ ਨਹੀਂ ਆਏ, ਜਿਹੜੇ ਅਸੀਂ ਸੁੱਕੇ 'ਚ ਬੈਠੇ ਹਾਂ, ਸਾਡੇ ਵੀ ਕੰਮ ਕਾਜ ਇੰਨੇ ਕੁ ਬੰਦ ਹੋ ਚੁੱਕੇ ਨੇ ਵੀ ਇੱਦਾਂ ਲੱਗਦਾ ਵੀ ਬਾਜ਼ਾਰ ਵਾਲਿਆਂ ਨੂੰ ਵੀ ਕੋਈ ਰਾਹਤ ਦੇਣੀ ਪੈਣੀ ਆ। ਇਸ ਕਰਕੇ ਸਰਕਾਰ ਅੱਗੇ ਬੇਨਤੀ ਹੈ ਕਿ ਜਿਹੜੇ ਬਾਜ਼ਾਰ ਵਾਲੇ ਛੋਟੇ ਛੋਟੇ ਦੁਕਾਨਦਾਰ ਹੈ, ਉਹਨਾਂ ਬਾਰੇ ਵੀ ਜ਼ਰੂਰ ਸੋਚੋ।
ਬਰਸਾਤਾਂ ਦੇ ਕਾਰਨ ਕਿਹੜੀ ਕਿਹੜੀ ਸਬਜ਼ੀਆਂ ਮਹਿੰਗੀਆਂ ਹੋਈਆਂ?
ਇਹ ਗੋਭੀ, ਸ਼ਿਮਲਾ ਮਿਰਚ, ਫਲਾਸਬੀਨ, ਬਾਕੀ ਆਲੂ, ਪਿਆਜ਼, ਟਮਾਟਰ, ਇਹ ਦਰਿਆ ਦਾ ਸਾਰਾ ਕੁਝ।
ਜੀ। ਬਾਕੀ ਜਿਹੜੇ ਤੁਸੀਂ ਕਹਿ ਰਹੇ ਸ਼ਿਮਲਾ ਮਿਰਚ ਵਗੈਰਾ, ਕਰੇਲਾ, ਕਿਸ ਤਰ੍ਹਾਂ ਕੀ ਭਾਅ ਚੱਲ ਰਿਹਾ?
100 ਰੁਪਏ ਕਿਲੋ ਸ਼ਿਮਲਾ ਮਿਰਚ ਹੈ, 80 ਰੁਪਏ ਕਿਲੋ ਗੋਭੀ ਹੈ, 100 ਰੁਪਏ ਕਿਲੋ ਕਰੇਲਾ, 50-60 ਰੁਪਏ, ਫਲੀਆਂ 80 ਰੁਪਏ, ਭਿੰਡੀ 60 ਰੁਪਏ।
ਜੀ, ਗਾਹਕੀ ਦੇ ਜੇ ਗੱਲ ਕਰੀਏ ਤਾਂ ਮੰਦੀ ਹੈ ਜਾਂ ਕਿੱਦਾਂ ਜੀ?
ਆਲੂ ਪਿਆਜ਼ ਰਿਆਤ ਹੈ, ਬਾਕੀ ਸਬਜ਼ੀ ਸਾਰੀ ਮਹਿੰਗੀ ਹੈ।
ਗਾਹਕ ਨਿਕਲ ਰਹੇ ਘਰੋਂ ਬਾਹਰ ਵਾਸਤੇ?
ਬਹੁਤ ਘੱਟ ਹੈ ਜਦੋਂ ਦਾ ਬਾੜ ਆ ਗਈ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਕਾਫੀ ਹੋਇਆ।
ਤੇ ਲੋਕੀ ਆਉਂਦੇ ਨੇ ਸ਼ਾਪਿੰਗ ਵਾਸਤੇ ਸ਼ਾਮ ਨੂੰ?
ਆ ਰਹੇ, ਪਿੰਡਾਂ ਦੇ ਲੋਕੀ ਘੱਟ ਆ ਰਹੇ, ਸ਼ਹਿਰ ਦੇ ਹੀ ਆਏ।
ਪਿਛਲੀ ਵਾਰ ਬਰਸਾਤਾਂ ਦੇ ਵਿੱਚ ਸਬਜ਼ੀਆਂ ਦੇ ਰੇਟ ਵਧੇ ਸੀ?
ਪਿਛਲੀ ਵਾਰੀ ਰੇਟ ਘੱਟ ਸੀ, ਇਸ ਵਾਰੀ ਜ਼ਿਆਦਾ।